ਆ ਐਸਜੀਪੀਸੀ ਦੇ ਬਜਟ ਨੂੰ ਲੈ ਕੇ ਅੱਜ ਭਾਰੀ ਹੰਗਾਮਾ ਹੋਇਆ ਏ ਤਾਂ ਵਿਰੋਧੀ ਮੈਂਬਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਏ ਵੱਡਾ ਹੰਗਾਮਾ ਹੈ ਜਿਹੜਾ ਉਹ ਕੀਤਾ ਗਿਆ ਏ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਇਹ ਜਿਹੜੇ ਐਸਜੀਪੀਸੀ ਮੈਂਬਰ ਨੇ ਜਿਹੜੇ ਉਹ ਬੈਠ ਜਾਂਦੇ ਨੇ ਅਤੇ ਸਖਤ ਇਤਰਾਜ਼ ਇਸ ਬਜਟ ਨੂੰ ਲੈ ਕੇ ਜਤਾਇਆ ਜਾਂਦਾ ਏ ਬਜਟ ਦੇ ਵਿੱਚ ਬੇਨਿਯਮੀਆਂ ਦੇ ਇਲਜ਼ਾਮ ਨੇ ਜਿਹੜੇ ਉਹ ਵੀ ਲਗਾਏ ਜਾਂਦੇ ਨੇ ਬੀਬੀ ਜਗੀਰ ਕੌਰ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਮਰਿਆਦਾ ਦੀ ਉਲੰਘਣਾ ਜਿਹੜੀ ਉਹ ਐਸਜੀਪੀਸੀ ਦੇ ਬਜਟ اجلاس ਦੇ ਵਿੱਚ ਕੀਤੀ ਗਈ ਹੈ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਵਰਦੇ ਹੋਏ ਤਿੱਖੇ ਨਿਸ਼ਾਨੇ ਨੇ ਜਿਹੜੇ ਉਹ ਬੀਬੀ ਜਗੀਰ ਕੌਰ ਦੇ ਵੱਲੋਂ ਸਾਦੇ ਜਾਂਦੇ ਨੇ ਤਾਂ ਐਸਜੀਪੀਸੀ ਦਾ ਅੱਜ 2025-26 ਦਾ ਬਜਟ ਆ ਜਿਹੜਾ ਉਹ ਪੇਸ਼ ਕੀਤਾ ਗਿਆ ਹੈ ਜਿਸ ਦੌਰਾਨ ਪਾਰੀ ਹੰਗਾਮਾ ਹੋਇਆ ਏ ਵਿਰੋਧੀ ਮੈਂਬਰਾਂ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਵਿਰੋਧ ਆ ਜਿਹੜਾ ਉਹ ਜਤਾਇਆ ਗਿਆ ਏ ਤਾਂ ਬਾਗੀ ਧੜੇ ਦੇ ਮਤੇ ਨੂੰ ਸ਼ਾਮਿਲ ਨਾ ਕਰਨ ਉਤੇ ਰੋਸ ਆ ਜਿਹੜਾ ਉਹ ਜਤਾਇਆ ਗਿਆ ਏ 15 ਦਿਨ ਵਿੱਚ ਵਿਸ਼ੇਸ਼ ਸਦਨ ਬੁਲਾਉਣ ਦੀ ਮੰਗ ਕੀਤੀ ਗਈ ਹੈ ਬੀਬੀ ਜਗੀਰ ਕੌਰ ਨੇ ਵਰਦੇ ਹੋਏ ਕਿਹਾ ਕਿ ਸਿਧਾਂਤਾਂ ਦਾ ਇੱਥੇ ਕਤਲ ਹੋਇਆ ਏ ਅਤੇ ਇਜਲਾਸ ਦੇ ਵਿੱਚ ਬੇਨਿਯਮੀਆਂ ਨੇ ਜਿਹੜੀਆਂ ਉਹ ਹੋਈਆਂ ਨੇ ਇਜਲਾਸ ਵਿੱਚ ਹੈੱਡ ਗਰੰਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮੌਜੂਦਗੀ ਨਾ ਹੋਣ ਨੂੰ ਲੈ ਕੇ ਵੀ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ ਤਾਂ ਬੀਬੀ ਜਗੀਰ ਕੌਰ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਐਸਜੀਪੀਸੀ ਮੈਂਬਰ ਬੀਬੀ ਕਿਰਨਜੀਤ ਕੌਰ ਕੋਲੋਂ ਮਾਇਕਾ ਜਿਹੜਾ ਉਹ ਖੋਇਆ ਗਿਆ ਏ ਵਿਰੋਧੀ ਧੜੇ ਦੇ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸਖਤ ਇਤਰਾਜ਼ ਦੇ ਜਿਹੜੇ ਉਹ ਜਤਾਏ ਗਏ ਨੇ ਅਤੇ ਇਹ ਗੱਲ ਵੀ ਆਖੀ ਗਈ ਹੈ ਕਿ ਨੈਤਿਕਤਾ ਦੇ ਮੱਤੇ ਪੜੇ ਬਗੈਰ ਹੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮਤੇ ਤੇ ਚਰਚਾ ਕੀਤੇ ਬਗੈਰ ਚਲੇ ਜਾਣਾ ਹੈ ਜਿਹੜਾ ਉਸ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ ਦੂਜੇ ਪਾਸੇ ਬੀਬੀ ਕਿਰਨਜੀਤ ਕੌਰ ਨੂੰ ਬੋਲਣ ਦੀ ਜਗ੍ਹਾ ਦੇਣ ਦੀ ਬਜਾਏ ਉਹਨਾਂ ਦੇ ਕੋਲੋਂ ਮਾਈਕ ਖੋਣ ਨੂੰ ਲੈ ਕੇ ਇਤਰਾਜ਼ ਆ ਜਿਹੜਾ ਉਹ ਜਤਾਇਆ ਗਿਆ ਏ ਅਤੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਉੱਤੇ ਵਰਦੇ ਹੋਏ ਇਹ ਗੱਲ ਆ ਜਿਹੜੀ ਉਹ ਬੀਬੀ ਜਗੀਰ ਕੌਰ ਨੇ ਆਖੀ ਹੈ ਕਿ ਨੈਤਿਕਤਾ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਨੇ ਉਸ ਵੇਲੇ ਅਸਤੀਫਾ ਦਿੱਤਾ ਸੀ ਤਾਂ ਹੁਣ ਨੈਤਿਕਤਾ ਕਿੱਥੇ ਹੈ ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਇਹਨਾਂ ਐਸਜੀਪੀਸੀ ਮੈਂਬਰਾਂ ਦਾ ਆਓ ਦੇਖਦੇ ਹਾਂ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰੀਂ ਕਮੇਟੀ ਨੇ ਜਥੇਦਾਰ ਸਹਿਬਾਨ ਨੂੰ ਲਾਉਣ ਵਾਸਤੇ ਫੈਸਲੇ ਕੀਤੇ ਸੀ ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰੀਂ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ 40 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ এজেন্ডੇ ਦੀ ਆਈਟਮ ਹੋਣੀ ਚਾਹੀਦੀ ਸੀ ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ এজেন্ডੇ ਦੀ ਆਈਟਮ ਨਹੀਂ ਸੀ ਔਰ ਇੱਥੋਂ ਤੱਕ ਕਿ ਜਦੋਂ ਮੈਂ ਖੜੀ ਹੋਈਆਂ ਗੱਲ ਕਰਨ ਵਾਸਤੇ ਤਾਂ ਇਸ ਤਰ੍ਹਾਂ ਦੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ ਇਹ ਇੱਧਰ ਉੱਧਰ ਧੱਕੇ ਮਾਰਨ ਤੇ ਮਾਈਕ ਖੋਣ ਤੇ ਪਹਿਲੀ ਸ਼ਬਦਾਵਲੀ ਵਰਤਨ ਤੇ ਆ ਗਏ ਔਰ ਇਸ ਕਿਸਮ ਦੀ ਜਿਹੜੀ ਕਟਿਆ ਕਾਰਵਾਈ ਅੱਜ ਇਸ ਬਾਦਲਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ ਉਹਦੀ ਮੈਂ ਬਹੁਤ ਨਿੰਦਾ ਕਰਦੀ ਆ ਮਤੇ ਤਾਂ ਇੱਕ ਗੱਲ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਅਤੇ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬੱਸ ਨਹੀਂ ਕਰਾਂਗੇ ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ 15 ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤਾਂ ਬਹੁਤ ਵਧੀਆ ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ 15 ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਅੱਜ ਬੜਾ ਅਫਸੋਸ ਹੋਇਆ ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਦਾ ਦਾ ਮੈਂਬਰ ਹੈ ਜਿਹੜੀ ਸੰਸਦਾ ਕੌਮ ਦੀ ਪਾਰਲੀਮੈਂਟ ਵਿੱਚ ਜੋ ਜਾਰੀ ਜਾਂਦੀ ਹੈ ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਕਿਤੇ ਗੁਰਮਤ ਦਾ ਕਾਹਨ ਹੋਵੇ ਕਿਤੇ ਮर्यादा ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ 밀 بیٹھ ਕੇ ਸੰਵਾਦ ਕਰੀਏ ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮਖ ਪੈਸੋ ਸਫਾ ਪਛਾਏ ਦੇ ਮਾਹਾਵਾਂ ਅਨੁਸਾਰ ਅਸੀਂ ਸਮਾਦ ਕਰ ਸਕੀਏ ਅਸੀਂ ਇਸੇ ਕਰਕੇ ਅਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ 42 ਮੈਂਬਰ ਨਹੀਂ ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ ਲੇਕਿਨ ਬਹੁਤ ਆਪ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ ਈਵਨ ਚੀਫ ਸੈਕਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ ਪ੍ਰਧਾਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ ਮੈਂ ਪੁੱਛਦੀ ਆ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਕੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ ਜਿਹੜੀ ਨੈਤਿਕਤਾ ਉਹਨਾਂ ਨੂੰ ਚੋਟ ਵੱਜੀ ਸੀ ਛੱਟ ਵੱਜੀ ਸੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਹੈ ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ ਅਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ ਇੱਕ ਮੈਂਬਰ ਵੀ ਗੁਰਮਤ ਦੀ ਗੱਲ ਕਰੇ ਨਿਜਮਾ ਦੀ ਗੱਲ ਕਰੇ ਤਾਂ ਉਹਨੂੰ ਸੁਣਨਾ ਚਾਹੀਦਾ ਹੈ ਉਹਦੀ ਵਿਚਾਰ ਲੈਣੀ ਚਾਹੀਦੀ ਅਸੀਂ ਇੱਕੋ ਗੱਲ ਮੰਗੀ ਕਿਰਨਜੋਤ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ ਕਹਿੰਦੇ ਜੀ ਲਿਆਵਾਂਗੇ ਲੇਕਿਨ ਨਹੀਂ ਲਿਆਂਦਾ ਜਦੋਂ ਅਸੀਂ ਥੋੜਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ ਇਹ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ ਚ ਹੋ ਜਾਣ ਜਿਹੜੇ ਹੱਕ ਚ ਹੋਣਗੇ ਹੱਕ ਚ ਹੋ ਜਾਣ ਪ੍ਰਧਾਨ ਜੀ ਤੁਸੀਂ ਦੱਸੋ ਮੈਂ ਉੱਠ ਕੇ ਕਹਾਂ ਪ੍ਰਧਾਨ ਜੀ ਤੁਸੀਂ ਦੱਸੋ ਕੀ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲੈਂਦੇ ਐ ਤੁਸੀਂ ਇਹਦੇ ਹੱਕ ਚ ਹੈਗੇ ਹੋ ਜੇ ਹੱਕ ਚ ਤਾਂ ਵੀ ਦੱਸੋ ਅਸੀਂ ਮੰਨ ਲਾ ਗੁਰੂ ਗ੍ਰੰਥ ਸਾਹਿਬ ਦੀ ਜੂਰੀ ਵਿੱਚ ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਦਾ ਸਿਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੋੱਕ ਕੇ ਲਾਗੇ ਗੱਲ ਹੀ ਨਹੀਂ ਕਰ ਦਿੱਤੀ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ ਕਿ ਅਸੀਂ ਵੀ ਉਹਨਾਂ ਲੋਕਾਂ ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਤਾਂ ਨਹੀਂ ਚੱਲ ਰਹੇ ਅੱਜ ਸਿੱਖ ਪੰਥ ਸਾਰੇ ਦੁਨੀਆ ਭਰ ਚ ਤਰਾ-ਤਰਾ ਕਰ ਰਿਹਾ ਹੈ ਦੁਨੀਆ ਭਰ ਚ ਇਹਨਾਂ ਨੂੰ ਲਾਂਧਾ ਪਾ ਰਿਹਾ ਹੈ ਅਸੀਂ ਵੀ ਭਾਗੀਵਾਲ ਵਿੱਚ ਹੀ ਹਾਂ ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਲਿਖਿਆ ਜਾਣਾ ਸਾਨੂੰ ਚਿੰਤਾ ਇਸ ਗੱਲ ਦੀ ਹੈ ਸੋ ਮੈਂ ਸਮਝਦੀ ਹਾਂ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ ਹੈ ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤੇ ਪਾਸ ਕਰ ਕਹਿਣ ਲੱਗੇ ਸੀ ਚਰਚਾ ਕਰੋ ਲੇਕਿਨ ਉਹਨਾਂ ਸੁਣਵਾਈ ਨਹੀਂ ਕੀਤੀ ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜਨੇ ਸ਼ੁਰੂ ਕਰਤੇ ਅਸੀਂ ਖੇ ਵੀ ਸੁਣੇ ਅਸੀਂ ਕਹਿੰਦੇ ਕੋਈ ਗੱਲ ਨਹੀਂ ਜੀ ਤੁਸੀਂ ਮਤੇ ਪੜੋ ਅਸੀਂ ਸੁਣਾਗੇ ਅਸੀਂ ਕੱਲਾ ਕੱਲਾ ਮਤਾ ਸੁਣਿਆ ਪੂਰੇ ਬਜਟ ਨੂੰ ਕੈ ਸਰਬਸਮਤੀ ਦੇ ਪ੍ਰਵਾਨ ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ ਚ ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਸਿ ਆਪਣਾ ਇਲਾਜ ਆਪ ਕਰਾਂਗੇ। ਅੱਜ ਕਿੰਨੇ ਮੈਂਬਰ ਆ ਗਏ ਸਾਰੇ ਮੈਂਬਰਾਂ 'ਚ ਦੇਖੋ ਖੜੇ। ਜੀ ਜੋ ਹੱਦ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰਾਂ ਦਾ ਬੜਾ ਹੀ ਨਿੰਦਾ ਚੋਕ ਜੀ। ਸਰ ਇਹ ਸਬਤ ਤੇ ਸ਼ਿਕਾਇਤ ਦੋਗੇ ਜੀ। ਸ਼੍ਰੀ ਅਕਾਤਾਰ ਸਾਹਿਬ ਦੇ ਤੇ ਨਾ ਧੱਜੀਆਂ ਉਡਾਈਆਂ ਪਈਆਂ। ਸ਼੍ਰੀ ਅਕਾਤਾਰ ਸਾਹਿਬ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ। ਸਿੰਘ ਸਾਹਿਬ ਇਹ ਕਹਿੰਦੇ ਜਿਹਨੂੰ ਇਹਨਾਂ ਨੇ ਲਾਇਆ ਸਿੰਘ ਸਾਹਿਬ ਹੈੱਡ ਗ੍ਰੰਥੀ ਨਹੀਂ ਤੇ ਆਏ। ਇੱਥੇ ਹੈ ਕੌਣ ਸੀ ਦੱਸੋ। ਜਿਹੜੇ ਆ ਵੀ ਨਹੀਂ ਹਾਜ਼ਰ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋਕਜ ਹੋਇਆ ਗਲਤ ਹੋਇਆ। ਜੇ ਸ਼੍ਰੋਮਣੀ ਕਮ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੇਗੀ ਤੇ ਕੌਣ ਕਰੇਗਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ ਜੋ ਸਰਬਉੱਚਤਾ ਸ਼੍ਰੀ ਅਕਾਤਰ ਸਾਹਿਬ ਦੀ ਪ੍ਰਭੂ ਸਤਾ ਉਹਦੇ ਸਿਧਾਂਤ ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਜਿਹੜੀ ਕਸਟੋਡੀਅਨ ਹੈ ਇਹ ਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ ਬਸ ਧੋਖੇ ਸਭ ਤੋਂ ਜਥੇਦਾਰ ਨੂੰ ਲੈ ਕੇ ਮਤਾ ਲਿਆਂਦਾ ਜਾਣਾ ਉਹ ਲਿਆਂਦਾ ਦੀ ਮਤਾ ਕਿ ਉਹ ਮਤਾ ਪ੍ਰਮਾਣਿਤ ਕਰਨ ਦੇ ਯੋਗ ਹੈ ਤਾਂ ਨਹੀਂ ਮਤਾ ਨਹੀਂ ਲਿਆਂਦਾ ਨਾ ਨਾ ਇਹ ਦੇਖਿਆ ਵਿਧਾਨ ਬਣਾਵਾਂਗੇ ਇਹਦਾ ਕਈ ਕਮੇਟੀਆਂ ਬਣੀਆਂ ਜੀ ਕਮੇਟੀ ਬਣਾਵਾਂਗੇ ਵਿਧਾਨ ਬਣਾਵਾਂਗੇ ਤੇ ਸਾਨੂੰ ਵੀ ਪਤਾ ਉਹਦੇ ਪਹਿਲਾਂ ਵੀ ਆਇਆ ਵਿਧਾਨਤੀ ਸਾਹਿਬ ਨੇ ਵੀ ਦਿੱਤਾ ਸੀ ਪਹਿਲਾਂ ਵੀ ਆਇਆ ਸੀਗਾ ਸੋ ਉਹ ਗੱਲ ਛੱਡੋ ਜਿਹੜੇ ਲਾਏ ਸੀ ਉਹਨਾਂ ਨੂੰ ਬੇਅਬਦ ਕੀਤਾ ਗਿਆ ਉਹਨਾਂ ਨੂੰ ਇੰਨਾ ਤੁਸੀਂ ਕਰਤਾਰ ਖੁਸ਼ੀ ਕੀਤੀ ਗਈ ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਦੇ ਕੌਣ ਜ਼ਿੰਮੇਵਾਰ ਹੈ ਇੱਕ 70 ਸਾਲ ਵੱਡਾ ਰੋਸ ਤਾਂ ਨਾ ਦਿੱਤਾ ਜਾ ਰਿਹਾ ਹਰ ਸਿੱਖ ਅੱਜ ਰੋਸ ਵਿੱਚ ਹੈ ਹਰ ਸਿੱਖ ਉਹੀ ਸਖ ਨੇ ਉਹ ਪੰਥਕ ਨੇ ਉਹ ਪੰਥਰੀ ਸ਼ਕਤੀ ਨੇ ਸਾਰੇ ਤੇ ਜੇ ਜੋ ਅਸੀਂ ਰੋਜ਼ ਕਰ ਰਹੇ ਹਾਂ ਜੀ ਇਹ ਤਾਂ ਮਤੇ ਸਾਡਾ ਹੈ ਉਹ ਬਾਹਰ ਕਰ ਰਹੇ ਉਹ ਸਾਡੀ ਸਪੋਰਟ ਕਰ ਰਹੇ ਉਹ ਬਾਹਰ ਉਹ ਸਾਡੇ ਮਤੇ ਹੀ ਸਪੋਰਟ ਕਰ ਰਹੇ ਹੈ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰੀਂ ਕਮੇਟੀ ਨੇ ਜਥੇਦਾਰ ਸਹਿਬਾਨ ਨੂੰ ਲਾਉਣ ਵਾਸਤੇ ਫੈਸਲੇ ਕੀਤੇ ਸੀ